ਸੱਤਰ ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, ਕਿਉਂਕਿ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਤੁਹਾਨੂੰ ਇਹ ਲੱਖਾਂ ਰੁਪਏ ਕਮਾ ਕੇ ਦਊਗਾ, ਤੁਹਾਨੂੰ ਮੈਂ ਗਰੰਟੀ ਹੈ ਮੇਰੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਵੀਡੀਓ ਦੇ TOPIC ਬਾਰੇ ਦੱਸਾਂਗਾ, ਅਗਰ ਤੁਸੀਂ ਉਸ TOPIC ਦੇ ਉੱਤੇ ਤੁਸੀਂ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਕਿਉਂਕਿ ਉਹ ਜਿਹੜਾ ਮੈਂ ਕਿਉਂਕਿ ਉਹ ਜਿਹੜਾ TOPIC ਆ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂਗਾ, ਉਹ ਜਿਹੜਾ TOPIC ਆਪਣੇ ਪੰਜਾਬ ਦੇ ਵਿੱਚ, ਆਪਣੇ ਹਿੰਦੁਸਤਾਨ ਦੇ ਵਿੱਚ ਬਹੁਤ ਘੱਟ ਲੋਕਾਂ ਨੇ ਮਤਲਬ ਉਹ TOPIC ਦੇ ਉੱਤੇ ਕੰਮ ਕੀਤਾ ਵਾ। ਕਿਉਂਕਿ ਜਿਹੜਾ ਉਹ TOPIC ਆ ਉਹ ਨਾ ਜਿਵੇਂ ਫੋਰਨਰ ਕੰਟਰੀਆਂ ਹੋ ਗਈਆਂ, U S A, Canada, England, New Zealand ਵਰਗੀਆਂ ਕੰਟਰੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਲੋਕ ਜ਼ਿਆਦਾ ਕਰਦੇ ਨੇ ਤੇ ਉਹ ਜਿਹੜਾ ਚੈਨਲ ਆ ਉਹ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਵਾਇਰਲ ਹੁੰਦਾ ਵਾ। ਤੇ ਉਹਦੇ ਤੋਂ ਜੇ ਆਪਾਂ ਇਨਕਮ ਦੀ ਗੱਲ ਕਰੀਏ ਤਾਂ ਕਿਉਂਕਿ ਉਹਦੇ 'ਤੇ ਇਨਕਮ ਬਹੁਤ ਜ਼ਿਆਦਾ ਵਾ, ਕਿਉਂਕਿ ਉਹ ਜਿਹੜਾ TOPIC ਹੈ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸੂਗਾ, ਉਹ ਜਿਹੜੇ TOPIC ਨੂੰ ਲੋਕੀ ਬਹੁਤ ਹੀ ਧਿਆਨ ਨਾਲ ਦੇਖਦੇ ਨੇ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਨਾ ਕਿ ਵੀਰ ਜੀ ਮਤਲਬ ਵੀ ਸਾਡਾ YouTube channel ਦਾ ਜਿਹੜਾ ਕ੍ਰਾਈਟੇਰੀਆ ਵਾ ਇੱਕ ਹਜ਼ਾਰ ਸਾਡਾ ਸਬਸਕ੍ਰਾਈਬਰ ਦਾ ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਸਾਡਾ ਉਹ ਨਹੀਂ ਹੋ ਰਿਹਾ, ਵੀ ਯਾਨੀ ਕਿ ਦਿੱਕਤ ਆ ਜਿਹੜੀ ਮਤਲਬ ਮੋਨੇਟਾਈਜੇਸ਼ਨ ਨਹੀਂ ਸਾਡਾ ਚੈਨਲ ਹੁੰਦਾ ਪਿਆ। ਅਗਰ ਤੁਸੀਂ ਇਸ TOPIC ਦੇ ਉੱਤੇ ਤੁਸੀਂ ਕੰਮ ਕਰੋਗੇ ਤਾਂ ਤੁਹਾਡਾ ਜਿਹੜਾ ਚੈਨਲ ਆ ਉਹ ਬਹੁਤ ਛੇਤੀ ਮੋਨੇਟਾਈਜੇਸ਼ਨ ਹੋ ਜਾਊਗਾ। ਕਿਉਂਕਿ ਇਹ ਜਿਹੜੇ TOPIC ਦੇ ਉੱਤੇ ਮੈਂ ਤੁਹਾਨੂੰ ਦੱਸਾਂਗਾ ਅੱਜ, ਵੀਡੀਓ ਤੁਸੀਂ ਬਣਾਉਣੀ ਸ਼ੁਰੂ ਕਰ ਦੋਗੇ ਨਾ, ਲੋਕੀ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਦੇਖਦੇ ਆ ਤੇ ਉਹ ਵੀਡੀਓ ਨੂੰ ਜਦੋਂ ਇੱਕ ਵਾਰੀ ਦੇਖਣੀ ਸ਼ੁਰੂ ਕਰਦੇ ਆ ਤੇ ਉਹ ਲੋਕ ਲਾਸਟ ਤੱਕ ਉਹ ਵੀਡੀਓ ਨੂੰ ਦੇਖਦੇ ਆ। ਅਗਰ ਮੰਨ ਕੇ ਚੱਲੋ ਤੁਸੀਂ ਦਸ ਤੋਂ ਪੰਦਰਾਂ ਮਿੰਟ ਦੀ ਵੀ ਵੀਡੀਓ ਬਣਾਤੀ ਨਾ, ਤਾਂ ਲੋਕ ਦਸ ਤੋਂ ਪੰਦਰਾਂ ਮਿੰਟ ਦੀ ਵੀਡੀਓ ਤੁਹਾਡੀ ਦੇਖਣਗੇ ਹੀ ਦੇਖਣਗੇ ਤੇ ਤੁਹਾਡਾ ਵਾਚ ਟਾਈਮ ਹੈ ਜਿਹੜਾ ਉਹ ਬੜੀ ਛੇਤੀ ਤੁਹਾਡਾ ਇਨਕਰੀਜ਼ ਹੋ ਜਾਏਗਾ। ਉਹ ਕਿਹੜਾ TOPIC ਆ, ਉਹ 'ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਜੀ ਆਪਾਂ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਉਹ ਦੇਖੋ ਉਹ ਕਿਹੜਾ ਚੈਨਲ ਆ, ਤੁਸੀਂ ਨਾ ਆਪਣਾ YouTube ਦੇ ਉੱਤੇ ਇੱਕ ਚੈਨਲ ਬਣਾ ਲੈਣਾ, YouTube ਤੇ Facebook। Facebook ਦੇ ਉੱਤੇ Facebook ਦੇ ਉੱਤੇ ਨਾ ਬਹੁਤ ਹੀ ਜ਼ਿਆਦਾ Facebook ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੁੰਦਾ। YouTube 'ਤੇ ਜੇ ਆਪਾਂ ਗੱਲ ਕਰੀਏ, YouTube ਦੇ ਉੱਤੇ ਚਲੋ ਫਿਰ ਵੀ ਥੋੜ੍ਹਾ ਬਹੁਤਾ ਘੱਟ ਵਾ, ਪਰ Facebook ਦੇ ਉੱਤੇ ਤਾਂ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਿਹਾ। ਜਿਵੇਂ ਸ਼ੇਅਰ ਮਾਰਕੀਟ ਦਾ ਤੁਸੀਂ ਉਹ ਦੇਖਿਆ ਹੋਣਾ ਨਾ, ਜਿਹੜੀ ਉਹ ਗਰੋਥ ਜਿਹੀ ਹੁੰਦੀ ਹੁੰਦੀ ਹੈ, ਇੱਦਾਂ ਇੱਦਾਂ ਕਰਕੇ ਵਾਧਾ ਹੁੰਦਾ ਉੱਪਰ ਨੂੰ, ਉਹ ਜਾਣੀ ਕਿ ਬਹੁਤ ਤੇਜ਼ੀ ਨਾਲ Facebook 'ਤੇ ਵਾਇਰਲ ਹੁੰਦਾ ਇਹਨਾਂ ਚੈਨਲ। ਉਹ ਕਿਹੜਾ ਚੈਨਲ ਇਹ ਹੈਗਾ? ਚੈਲੰਜ ਚੈਨਲ, ਚੈਲੰਜ ਚੈਨਲ, ਠੀਕ ਹੈ ਜੀ। ਚੈਲੰਜ ਦੇਣਾ ਤੁਸੀਂ ਆਪਣੇ YouTube channel ਦਾ, ਮਤਲਬ ਵੀ ਕੋਈ ਵੀ ਰੱਖ ਲਓ ਤੁਸੀਂ ਹੈ ਨਾ ਨਾਂ, ਤੁਸੀਂ ਕੋਈ ਵੀ ਯੂਨੀਕ ਜਿਹਾ ਨਾਂ ਰੱਖ ਲਓ। ਜਿਵੇਂ ਮੈਂ ਚੈਲੰਜ ਕਿਹਾ ਵਾ ਨਾ, ਤੁਸੀਂ ਲਿਖ ਲਓ challenge for you, challenge for you, challenge for challenge to me, ਜਾਂ ਇੱਦਾਂ ਦਾ ਤੁਸੀਂ ਕੋਈ ਵੀ ਵਧੀਆ ਜਿਹਾ ਚੈਨਲ ਤੁਸੀਂ ਰੱਖ ਸਕਦੇ ਹੋ। ਤੁਸੀਂ ਇਹਦੇ 'ਤੇ ਵੀਡੀਓ ਕਿਹੜੀਆਂ ਪਾਉਣੀਆਂ ਨੇ? ਇਹਦੇ 'ਤੇ ਵੀਡੀਓ ਦੇਖੋ, ਇਹਦੇ ਜਿਹੜਾ ਚੈਨਲ ਆ ਇਹ ਫੇਸਲੈਸ ਨਹੀਂ ਹੈਗਾ, ਤੁਹਾਨੂੰ ਇਹਦੇ 'ਤੇ ਆਪਣਾ ਫੇਸ ਦਿਖਾਉਣਾ ਹੀ ਪਵੇਗਾ। ਤੁਸੀਂ ਆਪਣਾ ਫੇਸ ਨਹੀਂ ਦਿਖਾ ਸਕਦੇ, ਤੁਸੀਂ ਆਪਣੇ ਬੱਚਿਆਂ ਦਾ ਫੇਸ ਦਿਖਾ ਸਕਦੇ ਹੋ। ਜੇ ਆਪਾਂ ਮੰਨ ਕਰੀਏ ਕਿ ਹਰ ਇੱਕ ਘਰ ਦੇ ਵਿੱਚ ਦੇਖ ਲਓ ਦੋ ਦੋ ਤਿੰਨ ਤਿੰਨ ਬੱਚੇ ਹੁੰਦੇ ਹੀ ਆ ਹਨਾ, ਜਾਂ ਫਿਰ ਤੁਸੀਂ ਗੁਆਂਢੀਆਂ ਦੇ ਬੱਚੇ ਵੀ ਖੜ੍ਹੇ ਕਰ ਸਕਦੇ ਹੋ। ਜਿਹੜੇ ਮੰਨ ਲਓ ਚਲੋ ਤੁਸੀਂ ਕਹਿੰਦੇ ਵੀ ਅਸੀਂ ਆਪਣਾ ਜਿਹੜਾ ਫੇਸ ਆ, ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੋਗੇ, ਕੋਈ ਦਿੱਕਤ ਨਹੀਂ, ਚੱਲ ਜਾਏਗਾ। ਬਟ ਤੁਸੀਂ ਇਹਦੇ ਵਿੱਚ ਕੀ ਕਰ ਸਕਦੇ ਹੋ, ਤੁਸੀਂ ਜਿਹੜੇ ਗੁਆਂਢੀਆਂ ਦੇ ਬੱਚੇ ਨਹੀਂ ਹੈਗੇ, ਮੰਨ ਕੇ ਚਲੋ ਜਿੱਥੇ ਵੀ ਤੁਸੀਂ ਕਲੋਨੀ ਦੇ ਵਿੱਚ ਰਹਿੰਦੇ ਹੋ, ਸ਼ਹਿਰ ਦੇ ਵਿੱਚ ਰਹਿੰਦੇ ਹੋ, ਪਿੰਡ ਦੇ ਵਿੱਚ ਰਹਿੰਦੇ ਹੋ, ਕਿਤੇ ਵੀ ਤੁਸੀਂ ਰਹਿੰਦੇ ਹੋ, ਤੁਸੀਂ ਆਪਣੇ ਆਲੇ ਦੁਆਲੇ ਦੇਖ ਲਓ, ਗੁਆਂਢੀਆਂ ਦੇ ਦੋ ਦੋ ਤਿੰਨ ਤਿੰਨ ਬੱਚੇ ਹੁੰਦੇ ਹੀ ਹੁੰਦੇ ਆ। ਤੁਸੀਂ ਕੀ ਕਰਨਾ, ਜਿਹੜੇ ਛੋਟੇ ਬੱਚੇ ਹੁੰਦੇ ਨੇ ਜਿਨ੍ਹਾਂ ਦੀ ਉਮਰ ਹੁੰਦੀ ਆ ਅੱਠ ਤੋਂ ਲੈ ਕੇ ਪੰਦਰਾਂ ਸਾਲ ਦੇ ਵਿੱਚ ਵਿੱਚ, ਅੱਠ ਤੋਂ ਪੰਦਰਾਂ ਸਾਲ ਦੇ ਬੱਚੇ ਆ ਜਿਹੜੇ, ਤੁਸੀਂ ਉਹ ਇਕੱਠੇ ਕਰ ਲੈਣੇ ਆ। ਕਿੰਨੇ ਕੁ ਇਕੱਠੇ ਕਰਨੇ ਆ? ਤਿੰਨ ਜਾਂ ਚਾਰ। ਇੱਕ ਵੀਡੀਓ ਦੇ ਵਿੱਚ ਤਿੰਨ ਜਾਂ ਚਾਰ ਬੱਚੇ ਹੋਣਗੇ। ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਬਾਜ਼ਾਰ ਦੇ ਵਿੱਚ ਦੇਖੋ, ਤੁਹਾਨੂੰ ਪਹਿਲਾਂ ਸਟਾਰਟਿੰਗ ਦੇ ਵਿੱਚੋਂ ਤੁਹਾਨੂੰ ਨਾ ਦੋ ਸੌ ਤਿੰਨ ਸੌ ਰੁਪਈਆ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਖਰਚਣਾ ਪਵੇਗਾ ਹੀ। ਦੇਖੋ, ਜੇ ਤੁਸੀਂ ਦੋ ਤਿੰਨ ਸੌ ਰੁਪਈਆ ਤੁਸੀਂ ਖਰਚੋਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਸੀਂ ਦੋ ਤਿੰਨ ਸੌ ਰੁਪਈਆ ਤੁਸੀਂ ਖਰਚ ਕੇ ਤੁਸੀਂ ਮਹੀਨੇ ਦੇ ਘੱਟੋ ਘੱਟ ਸੱਤਰ ਹਜ਼ਾਰ ਰੁਪਈਆ ਸੱਤਰ ਹਜ਼ਾਰ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, ਕਿਉਂਕਿ ਇਹ ਜਿਹੜਾ ਚੈਨਲ ਆ ਨਾ, ਬਹੁਤ ਹੀ ਵਧੀਆ ਚੈਨਲ ਆ ਇਹ, ਕਿਉਂਕਿ ਇਹਦੇ 'ਚ ਤੁਸੀਂ ਚੈਲੰਜ ਦੇਣਾ। ਉਹਨੂੰ ਚੈਲੰਜ ਕਿਵੇਂ ਦੇਣਾ ਵਾ? ਤੁਸੀਂ ਕੀ ਕਰਨਾ, ਤੁਸੀਂ ਨਾ ਜਿਵੇਂ ਮੰਨ ਕੇ ਚਲੋ ਤੁਸੀਂ ਅੱਠ ਤੋਂ ਲੈ ਕੇ ਦਸ ਤਰ੍ਹਾਂ ਦੀਆਂ ਚੋਕਲੇਟ ਲੈਣੀ ਆ, ਅੱਠ ਤੋਂ ਲੈ ਕੇ ਦਸ ਤਰ੍ਹਾਂ ਦੀਆਂ ਚੋਕਲੇਟ ਲੈਣੀ ਆ, ਜਿਵੇਂ ਕੀ ਹੋ ਗਿਆ, ਡੇਅਰੀ ਮਿਲਕ ਦੀ ਹੋ ਗਈ, ਪਰਕ ਹੋ ਗਈ ਜਾਂ ਮੰਚ ਹੋ ਗਈ, ਹੈ ਨਾ, ਅਲੱਗ-ਅਲੱਗ ਤਰ੍ਹਾਂ ਦੀਆਂ ਮਤਲਬ ਕੰਪਨੀ ਦੀਆਂ ਚੋਕਲੇਟਾਂ ਹੁੰਦੀਆਂ ਨੇ। ਤੁਸੀਂ ਉਹ ਚੋਕਲੇਟਾਂ ਲਿਆ ਕੇ ਨਾ ਤੁਸੀਂ ਰੱਖ ਦੇਣੀਆਂ। ਤੁਸੀਂ ਕਿਵੇਂ ਕਰਨਾ, ਵੀਡੀਓ ਨੂੰ ਕਿਵੇਂ ਸ਼ੂਟ ਕਰਨਾ ਵਾ? ਤੁਸੀਂ ਵੀਡੀਓ ਨੂੰ ਸ਼ੂਟ ਕਰਨਾ, ਇੱਕ ਟੇਬਲ ਦੇ ਉੱਤੇ ਤੁਸੀਂ ਚੋਕਲੇਟਾਂ ਰੱਖ ਲੈਣੀਆਂ ਤੇ ਜਿਹੜੇ ਬੱਚੇ ਹੋਣਗੇ ਉਹਨਾਂ ਤੁਸੀਂ ਉਹਨਾਂ ਤੋਂ ਖੜਾ ਕਰ ਲੈਣਾ ਤੇ ਤੁਸੀਂ ਨਾ ਉਹਨਾਂ ਦੀ ਅੱਖਾਂ 'ਤੇ ਨਾ ਪੱਟੀ ਬੰਨ੍ਹ ਦੇਣੀ ਆ, ਅੱਖਾਂ 'ਤੇ ਪੱਟੀ ਬੰਨ੍ਹ ਦੇਣੀ ਆ ਤੇ ਤੁਸੀਂ ਆਪਣਾ ਕੈਮਰਾ ਔਨ ਕਰ ਲੈਣਾ। ਤੁਸੀਂ ਬੱਚਿਆਂ ਨੂੰ ਚੈਲੰਜ ਦੇਣਾ ਵਾ ਵੀ ਜਿਹੜਾ ਬੱਚਾ ਚੋਕਲੇਟ 'ਤੇ ਦੱਸੇਗਾ, ਮੈਂ ਚੋਕਲੇਟ ਉਹਨਾਂ ਨੂੰ ਹੱਥ ਦੇ ਵਿੱਚ ਫੜਾਵਾਂਗਾ ਜਾਂ ਚੋਕਲੇਟ ਹੱਥ ਦੇ ਵਿੱਚ ਫੜਾਵਾਂਗੀ। ਤੁਸੀਂ ਉਹ ਚੋਕਲੇਟ 'ਤੇ ਹੱਥ ਰੱਖ ਕੇ ਨਾ ਤੁਸੀਂ ਮਤਲਬ ਇਮੇਜੀਨੇਸ਼ਨ ਕਰਨਾ ਵਾ, ਤੁਸੀਂ ਦੱਸਣਾ ਵਾ ਵੀ ਜਿਹੜੀ ਮੈਂ ਤੁਹਾਨੂੰ ਤੁਹਾਡੇ ਹੱਥ ਦੇ ਵਿੱਚ ਮੈਂ ਚੋਕਲੇਟ ਫੜਾਈ ਆ, ਉਹ ਮੰਚ ਵਾ, ਉਹਦਾ ਨਾਂ ਦੱਸਣਾ, ਮੰਚ ਵਾ, ਪਰਕ ਆ, ਹੈ ਨਾ, ਇਹ ਡੇਅਰੀ ਮਿਲਕ ਆ, ਕਿਹੜੀ ਚੋਕਲੇਟ ਆ। ਜਿਹੜਾ ਬੱਚਾ ਉਹ ਚੋਕਲੇਟ ਸਹੀ ਦੱਸ ਦੇਗਾ, ਉਹਨੂੰ ਅਸੀਂ ਉਹ ਚੋਕਲੇਟ ਫ੍ਰੀ ਆਫ ਕੋਸਟ ਦੇਵਾਂਗੇ। ਬਸ ਤੁਸੀਂ ਇਹ ਕਰੀ ਜਾਣਾ, ਪਰ ਜਿਹੜਾ ਬੱਚਾ ਵਧੀਆ ਸਹੀ ਚੋਕਲੇਟ ਦੱਸੇਗਾ, ਉਹ ਮਤਲਬ ਵੀ ਉਹਨੂੰ ਤੁਸੀਂ ਉਹ ਚੋਕਲੇਟ ਦੇ ਦੇਣੀ ਆ। ਮੰਨ ਕੇ ਚਲੋ ਤੁਸੀਂ ਅੱਠ ਚੋਕਲੇਟਾਂ ਰੱਖੀਆਂ, ਹਨਾ, ਅੱਠ ਦੇ ਵਿੱਚੋਂ ਕਿਸੇ ਨੇ ਇੱਕ ਸਹੀ ਦੱਸਤੀ ਤਾਂ ਪਿੱਛੇ ਸੱਤ ਰਹਿ ਗਈਆਂ, ਫਿਰ ਦੱਸੂਗੇ ਛੇ ਰਹਿ ਗਈਆਂ, ਪੰਜ ਰਹਿ ਗਈਆਂ, ਚਾਰ ਰਹਿ ਗਈਆਂ। ਇੱਦਾਂ ਹੀ ਤੁਸੀਂ ਕਰੀ ਜਾਣਾ। ਇੱਦਾਂ ਹੀ ਜਿਹੜਾ ਦੱਸੀ ਜਾਊਗਾ ਤਾਂ ਬੱਚੇ ਦੀ ਲਾਈਨ ਬਣਾ ਬਣਾ ਲੈਣੀ, ਚਾਰ ਬੱਚੇ ਰੱਖ ਲੈਣੇ ਤੁਸੀਂ, ਪਹਿਲਾ ਅੱਗੇ ਆ ਗਿਆ, ਦੂਜਾ ਆ ਗਿਆ, ਤੀਜਾ ਆ ਗਿਆ, ਚੌਥਾ ਆ ਗਿਆ, ਪੰਜਵਾਂ ਆ ਗਿਆ, ਇੱਦਾਂ ਤੁਸੀਂ ਵੀਡੀਓ ਬਣਾ ਲੈਣੀ ਆ। ਇੱਕ ਤਾਂ ਤੁਸੀਂ ਇੱਦਾਂ ਕਰ ਸਕਦੇ ਹੋ। ਹੋਰ ਉਸ ਤੋਂ ਬਾਅਦ ਆ ਗਿਆ, ਤੁਸੀਂ ਮੰਨ ਕੇ ਚੱਲੋ ਤੁਸੀਂ ਨਾ ਘਰ ਦੇ ਵਿੱਚ ਮੰਨ ਕੇ ਚੱਲੋ ਤੁਸੀਂ ਸ਼ਹਿਰੋਂ ਗੋਲ ਗੱਪੇ ਲਿਆਂਦੇ, ਗੋਲ ਗੱਪੇ ਲਿਆਂਦੇ, ਤੁਸੀਂ ਗੋਲ ਗੱਪੇ ਜਦੋਂ ਲੈ ਕੇ ਆਉਂਗੇ ਨਾ, ਤੁਸੀਂ ਲੈਣੇ ਵੀਹ ਤੀਹ ਗੋਲ ਗੱਪੇ ਲਿਆਣੇ ਤੇ ਤੁਸੀਂ ਉਹਦੇ ਵਿੱਚ ਟਾਈਮ ਬੰਨ੍ਹ ਲੈਣਾ। ਤੁਸੀਂ ਟਾਈਮ ਬੰਨ੍ਹ ਲੈਣਾ ਵੀ ਜਿਹੜਾ ਬੱਚਾ ਵੀ ਜਾਂ ਜਿਹੜਾ ਬੰਦਾ ਵੀ ਗੋਲ ਗੱਪੇ ਖਾਊਗਾ ਇਹ ਹੈ ਨਾ, ਇੰਨੇ ਟਾਈਮ ਦੇ ਵਿੱਚ ਟਾਈਮ ਰੱਖਣਾ ਵਾ ਵੀ ਇੱਕ ਮਿੰਟ ਦੇ ਵਿੱਚ ਜਿਹੜਾ ਬੰਦਾ ਵੱਧ ਗੋਲ ਗੱਪੇ ਖਾਊਗਾ, ਹੈ ਨਾ, ਵੀ ਉਹਦੇ ਲਈ ਅਸੀਂ ਕੁਛ ਇਨਾਮ ਰੱਖਾਂਗੇ। ਤੁਸੀਂ ਇਨਾਮ ਰੱਖਣਾ ਜਾਂ ਸੌ ਰੁਪਈਏ ਰੱਖਤੇ ਜਾਂ ਪੰਜਾਹ ਰੁਪਏ ਰੱਖਤੇ ਜਾਂ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਤੁਸੀਂ ਰੱਖ ਸਕਦੇ ਹੋ। ਬੱਚੇ ਨੇ, ਬੱਚਿਆਂ ਵਾਸਤੇ ਤੁਸੀਂ ਚੋਕਲੇਟ ਵੀ ਰੱਖ ਸਕਦੇ ਹੋ ਇਨਾਮ ਵਾਸਤੇ, ਕੱਪ ਕੋਈ ਕਾਪੀ ਵੀ ਰੱਖ ਸਕਦੇ ਹੋ, ਪੈਨ ਵੀ ਰੱਖ ਸਕਦੇ ਹੋ, ਕੁਛ ਵੀ ਰੱਖ ਸਕਦੇ ਹੋ, ਕਿਉਂਕਿ ਇਹ ਇੰਟਰਟੇਨਮੈਂਟ ਆ। ਕਿਉਂਕਿ ਇਹ ਜਿਹੜਾ ਚੈਲੰਜ ਹੈ ਨਾ, ਆਪਣੇ ਹਿੰਦੁਸਤਾਨ ਦੇ ਵਿੱਚ ਲੋਕ ਇਹ ਚੈਲੰਜ ਚੈਲੰਜ ਚੈਨਲ 'ਤੇ ਬਹੁਤ ਘੱਟ ਕੰਮ ਕਰਦੇ ਨੇ। ਜਿਹੜੇ ਫੋਰਨਰ ਲੋਕ ਨੇ, ਹੈ ਨਾ, ਜਿਵੇਂ ਤੁਹਾਨੂੰ ਦੱਸਿਆ ਨਿਊਜ਼ੀਲੈਂਡ, ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਉਹ ਗੋਰਿਆਂ ਦੇ ਬੱਚੇ ਬਹੁਤ ਜ਼ਿਆਦਾ ਚੈਲੰਜ ਕਰਦੇ ਨੇ ਅਤੇ ਉਹਨਾਂ ਦੇ ਵੀਡੀਓ 'ਤੇ ਵਿਊ ਦੇਖਿਓ ਤੁਸੀਂ ਮਿਲੀਅਨ ਦੇ ਵਿੱਚ ਇੱਕ ਸੌ ਤੇਤੀ ਮਿਲੀਅਨ, ਹੈ ਨਾ, ਦੋ ਸੌ ਛੱਤੀ ਮਿਲੀਅਨ, ਨੜਿਨਵੇਂ ਮਿਲੀਅਨ, ਇੱਦਾਂ ਮਿਲੀਅਨ ਦੇ ਵਿੱਚ ਵਿਊ ਨੇ ਤੇ ਇਹਦੇ ਤੋਂ ਕਮਾਈ ਬਹੁਤ ਹੀ ਜ਼ਿਆਦਾ ਵਾ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਬਣਾਉਣਾ ਸ਼ੁਰੂ ਕਰਤਾ ਨਾ, ਇਹ ਵੀਡੀਓ ਸਾਰੇ ਲੋਕ ਦੇਖਦੇ ਨੇ। ਇਹ ਨਹੀਂ ਹੈਗਾ ਮਤਲਬ ਵੀ ਮਤਲਬ ਵੀ ਛੋਟੇ ਬੱਚੇ ਦੇਖਦੇ ਆ, ਇਹ ਵੀਡੀਓ ਨੂੰ ਛੋਟੇ ਲੋਕ ਵੀ ਦੇਖਦੇ ਆ, ਵੱਡੇ ਵੀ ਦੇਖਦੇ ਆ, ਸਾਰੇ ਹੀ ਦੇਖਦੇ ਆ। ਰਹੀ ਗੱਲ ਵਾਚ ਟਾਈਮ ਦੀ, ਤੁਸੀਂ ਕਹਿੰਦੇ ਵੀ ਕਿ ਵੀਰ ਜੀ ਸਾਡਾ ਨਾ ਜਿਹੜਾ ਵਾਚ ਟਾਈਮ ਨਹੀਂ ਕੰਪਲੀਟ ਹੁੰਦਾ ਹੈਗਾ, ਸਾਡੇ ਹਜ਼ਾਰ ਸਬਸਕ੍ਰਾਈਬਰ ਨਹੀਂ ਹੁੰਦੇ ਹੈਗੇ ਕੰਪਲੀਟ। ਤੁਸੀਂ ਉਹ ਗੱਲ ਛੱਡ ਦਿਓ। ਤੁਹਾਡੀਆਂ ਇਹ ਜਿਹੜੀਆਂ, ਜੇ ਮੰਨ ਕੇ ਚੱਲੋ ਤੁਸੀਂ ਆਪਣੇ YouTube channel ਦੇ ਉੱਤੇ ਤੁਸੀਂ ਅੱਠ ਤੋਂ ਲੈ ਕੇ ਤੁਸੀਂ ਦਸ ਵੀਡੀਓ ਵੀ ਤੁਸੀਂ ਪਾ ਦੋਗੇ ਨਾ, ਅੱਠ ਤੋਂ ਲੈ ਕੇ ਤੁਸੀਂ ਦਸ ਵੀਡੀਓ ਵੀ, ਅੱਠ ਤੋਂ ਲੈ ਕੇ ਤੁਸੀਂ ਦਸ ਵੀਡੀਓ ਵੀ ਤੁਸੀਂ ਆਪਣੇ YouTube channel ਦੇ ਉੱਤੇ ਵਧੀਆ ਸ਼ੂਟ ਕਰਕੇ ਵਧੀਆ ਚੈਲੰਜ ਦੇ ਕੇ ਸਟਾਰਟਿੰਗ ਦੇ ਵਿੱਚ ਸ਼ੁਰੂ ਕਰਤਾ ਨਾ, ਤੁਹਾਡੇ ਚੈਨਲ ਦਾ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ, ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਤੁਹਾਡਾ ਮੇਰੇ ਖਿਆਲ 'ਚ ਇੱਕ ਮਹੀਨੇ ਦੇ ਅੰਦਰ, ਇੱਕ ਮਹੀਨੇ ਦੇ ਅੰਦਰ ਹੀ ਕੰਪਲੀਟ ਹੋ ਜਾਏਗਾ। ਤੁਹਾਨੂੰ ਮੈਂ ਗਰੰਟੀ ਦਿੱਤੀ, ਇੱਕ ਵਾਰੀ ਤੁਸੀਂ ਸ਼ੁਰੂ ਕਰਕੇ ਦੇਖੋ। ਜਿਵੇਂ ਜੇ ਤੁਹਾਨੂੰ ਦਿਮਾਗ ਦੇ ਵਿੱਚ ਨਹੀਂ ਆ ਰਿਹਾ ਵੀ ਕੀ ਮਤਲਬ ਵੀ ਅਸੀਂ ਵੀਰ ਜੀ ਕਿਹੜਾ ਕਿਹੜਾ ਚੈਲੰਜ ਕਰੀਏ, ਤਾਂ ਕੋਈ ਚੱਕਰ ਨਹੀਂ, ਉਹਦੀ ਟੈਨਸ਼ਨ ਨਾ ਲਓ, ਉਹ ਮੈਂ ਤੁਹਾਨੂੰ ਦੱਸ ਦੂੰਗਾ ਤੁਸੀਂ ਕੀ ਕੀ ਚੈਲੰਜ ਕਰਾ ਸਕਦੇ ਹੋ। ਤੁਸੀਂ ਥੱਲੇ ਕਮੈਂਟ ਕਰਕੇ ਮੈਨੂੰ ਦੱਸ ਦਿਓ, ਤੁਹਾਨੂੰ ਮਤਲਬ ਚੈਲੰਜ ਤੁਹਾਨੂੰ ਨਹੀਂ ਯਾਦ ਹੁੰਦੇ ਪਏ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਮੈਂ ਤਾਂ ਵੀ ਤੁਹਾਨੂੰ ਦੱਸ ਦਾਂਗਾ ਵੀ ਤੁਸੀਂ ਕਿਹੜੇ ਕਿਹੜੇ ਚੈਲੰਜ ਕਰਾ ਸਕਦੇ ਹੋ। ਦੇਖੋ ਦੋ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੇ ਆ, ਗੋਲ ਗੱਪੇ ਵਾਲਾ ਹੋ ਗਿਆ ਹੈ ਨਾ, ਚੋਕਲੇਟ ਵਾਲਾ ਹੋ ਗਿਆ, ਬਰਗਰ ਵਾਲਾ ਲਗਾ ਸਕਦੇ ਹੋ, ਸੈਂਡਵਿਚ ਵਾਲਾ ਲਗਾ ਸਕਦੇ ਹੋ, ਬਿਸਕੁਟਾਂ ਦੇ ਪੈਕਟ ਰੱਖ ਲਏ, ਬਿਸਕੁਟ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ ਨਾ, ਜਿਵੇਂ ਮਾਰੀਗੋਲਡ ਹੋ ਗਏ ਹੈ ਨਾ, ਬਟੇਨੀਆ ਦੇ ਆ ਗਏ, ਦੂਜੇ ਆ ਗਏ, ਅਲੱਗ-ਅਲੱਗ ਤਰ੍ਹਾਂ ਦੇ ਬਿਸਕੁਟ ਰੱਖ ਲਓ। ਸਟਾਰਟਿੰਗ ਦੇ ਵਿੱਚ ਟੋਫੀਆਂ ਰੱਖ ਲਓ, ਦਸ ਪੰਦਰਾਂ ਦੇ ਤਰੀਕੇ ਦੀਆਂ ਟੋਫੀਆਂ ਲੈ ਕੇ ਰੱਖ ਲਓ ਵੀ ਤੂੰ ਟਰੋਫੀ ਦੱਸਣੀ ਹੈ ਕਿਹੜੀ ਆ। ਮਤਲਬ ਬਹੁਤ ਸਾਰੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਦੱਸ ਸਕਦੇ ਹੋ। ਖਾਣ ਪੀਣ ਤੋਂ ਬਾਅਦ ਜਦੋਂ ਤੁਹਾਡਾ ਚੈਨਲ ਗਰੋ ਹੋਣ ਲੱਗ ਗਿਆ, ਤੁਸੀਂ ਹੋਰ ਚੀਜ਼ਾਂ ਵੀ ਤੁਸੀਂ ਦੱਸਣੀਆਂ ਸ਼ੁਰੂ ਕਰਤੀਆਂ, ਅਲੱਗ-ਅਲੱਗ ਚੀਜ਼ਾਂ ਲੈ ਸਕਦੇ ਹੋ। ਇਹਦੇ 'ਤੇ ਕੰਟੈਂਟ ਬਹੁਤ ਜ਼ਿਆਦਾ ਵਾ ਅਤੇ ਤੁਸੀਂ ਇਹਦੇ ਵਿੱਚ ਤੁਸੀਂ ਜੇ ਕੰਮ ਕਰਨਾ ਸ਼ੁਰੂ ਕਰ ਦੋਗੇ, ਤੁਹਾਡਾ ਚੈਨਲ ਬੜੀ ਛੇਤੀ ਗਰੋ ਹੋਏਗਾ। ਦੇਖੋ ਤੁਸੀਂ ਸਿਰਫ ਵੀਡੀਓ ਸ਼ੂਟ ਕਰਦੇ ਹੋ, ਤੁਸੀਂ ਆਪਣਾ ਫੇਸ ਦਿਖਾਉਣਾ ਨਹੀਂ, ਛੋਟੇ ਬੱਚੇ ਲਿਆਉਣੇ ਆ ਗੁਆਂਢੀਆਂ ਦੇ, ਆਪਣੇ ਘਰ ਦੇ ਵਿੱਚ ਹੀ ਤੁਸੀਂ ਟੇਬਲ ਰੱਖ ਕੇ ਅੱਗੇ ਇਹ ਚੀਜ਼ ਤੁਸੀਂ ਉਹਨਾਂ ਤੋਂ ਤੁਸੀਂ ਕਰਾ ਸਕਦੇ ਹੋ ਜੀ। ਇਹ ਬਹੁਤ ਹੀ ਵਧੀਆ TOPIC ਹੈ, ਇਹ ਬਹੁਤ ਜ਼ਿਆਦਾ ਵਧੀਆ, ਤੇ ਤੁਹਾਨੂੰ ਇਹ ਲੱਖਾਂ ਰੁਪਏ ਕਮਾ ਕੇ ਦਊਗਾ, ਤੁਹਾਨੂੰ ਮੈਂ ਗਰੰਟੀ ਹੈ ਮੇਰੀ ਇਹ। ਅਗਰ ਤੁਸੀਂ ਇਸ TOPIC 'ਤੇ ਤੁਸੀਂ ਕੰਮ ਕਰ ਦੋਗੇ ਨਾ, ਤਾਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਉਣੇ ਸ਼ੁਰੂ ਕਰ ਦੋਗੇ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਵਾ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਥੱਲੇ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਤੇ ਮੈਂ ਤੁਹਾਡਾ ਉੱਥੇ ਵੀ ਰਿਪਲਾਈ ਕਰ ਦਾਂਗਾ ਜੀ। ਅਗਰ ਤੁਸੀਂ ਚਾਹੁੰਦੇ ਹੋ ਕਿ ਇਸ TOPIC ਦੇ ਉੱਤੇ ਮੈਂ ਇੱਕ ਖੁਦ ਆਪ ਇੱਕ ਵੀਡੀਓ ਬਣਾਵਾਂ, ਇੱਕ ਵੀਡੀਓ ਬਣਾ ਕੇ ਸ਼ੂਟ ਕਰਕੇ ਉਹਨੂੰ ਕਿਵੇਂ ਐਡਿਟ ਕਰਨਾ ਵਾ, ਟੋ ਪ੍ਰੋਪਰਲੀ ਤੁਹਾਨੂੰ ਮੈਂ ਉਹ ਆਪਣੇ YouTube channel 'ਤੇ ਅਪਲੋਡ ਕਰਦਾ, ਯਾਨੀ ਕਿ ਮਤਲਬ ਵੀ ਤੁਹਾਨੂੰ ਉਹ ਵੀਡੀਓ ਦੇਖ ਕੇ ਨਾ ਅੰਦਾਜ਼ਾ ਹੋ ਜਾਏਗਾ ਵੀ ਕਿੱਦਾਂ ਦੀ ਵੀਡੀਓ ਬਣਾਉਣੀ ਆ। ਅਗਰ ਤੁਸੀਂ ਚਾਹੁੰਦੇ ਹੋ ਤਾਂ ਮੈਂ ਉੱਦਾਂ ਦੀ ਵੀਡੀਓ ਤੁਹਾਡੇ ਵਾਸਤੇ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਵੀ ਤੁਸੀਂ ਮੈਨੂੰ ਫੋਲੋ ਕਰਕੇ ਮੈਸੇਜ ਕਰ ਦਿਓ ਕਿ ਵੀਰ ਜੀ ਮਤਲਬ ਸਾਨੂੰ ਇਹਦੇ 'ਤੇ ਇੱਕ TOPIC ਦੇ ਉੱਤੇ ਤੁਸੀਂ ਵੀਡੀਓ ਬਣਾ ਕੇ ਸਾਡੇ ਵਾਸਤੇ ਲੈ ਕੇ ਆਓ, ਤਾਂ ਮੈਂ ਬਹੁਤ ਹੀ ਜਲਦੀ ਕੋਸ਼ਿਸ਼ ਕਰਾਂਗਾ ਛੇਤੀ ਤੋਂ ਛੇਤੀ ਤੁਹਾਡੇ ਵਾਸਤੇ ਮੈਂ ਉਹ ਵੀਡੀਓ ਲੈ ਕੇ ਆਵਾਂ ਜੀ। ਸੋ ਦੋਸਤੋ, ਇਸ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਬਹੁਤ ਜਲਦੀ ਜਲੰਧਰ ਸ਼ਹਿਰ ਦੇ ਵਿੱਚ ਮੈਂ ਨਾ ਆਪਣੀ ਇੱਕ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਵਾਂ ਜੀ। ਜਿਵੇਂ ਕਿ ਪਹਿਲਾਂ ਮੇਰੀ ਲੁਧਿਆਣੇ ਹੋਈ ਸੀ, ਪਟਿਆਲੇ ਵੀ ਹੋਈ ਸੀ, ਉਸ ਤੋਂ ਬਾਅਦ ਫੇਰ ਪਿਛਲੇ ਹਫਤੇ ਮੇਰੀ ਪਟਿਆਲੇ ਹੋ ਕੇ ਹਟੀ ਆ। ਉੱਦਾਂ ਦੀ ਹੀ ਮੈਂ ਲਾਈਵ ਵਰਕਸ਼ਾਪ ਆ ਜਿਹੜੀ ਮੈਂ ਆਪਣੀ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਹੀ ਛੇਤੀ ਸ਼ੁਰੂ ਕਰਨ ਜਾ ਰਿਹਾ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ YouTube ਤੇ ਤੁਸੀਂ ਕੰਮ ਕਿਵੇਂ ਕਰਨਾ, Facebook, Instagram, Telegram ਤੇ ਤੁਸੀਂ ਕਿਵੇਂ ਕੰਮ ਕਰਨਾ, ਵੀਡੀਓ ਨੂੰ ਕਿਵੇਂ ਸ਼ੂਟ ਕਰਨਾ ਤੇ ਵੀਡੀਓ ਨੂੰ ਤੁਸੀਂ ਐਡਿਟ ਕਿਵੇਂ ਕਰਨਾ, ਕਾਰਟੂਨ ਵਾਲੀ ਵੀਡੀਓ ਤੁਸੀਂ ਕਿਵੇਂ ਬਣਾਉਣੀ ਹੈ, ਲੋਗੋ ਆਪਣੇ ਕਿਵੇਂ ਬਣਾਉਣਾ, ਥੰਬਨੇਲ ਤੁਸੀਂ ਕਿਵੇਂ ਬਣਾਉਣਾ, ਉਹ ਪ੍ਰੋਪਰਲੀ ਤੁਹਾਨੂੰ ਮੈਂ ਸਹੀ ਤਰੀਕੇ ਨਾਲ ਗਾਈਡ ਕਰਾਂਗਾ ਜੀ, ਜਿਹਦੇ ਨਾਲ ਕਿ ਤੁਸੀਂ ਮਤਲਬ ਵੀ ਉਹ ਮੇਰੀ ਵਰਕਸ਼ਾਪ ਦੇ ਵਿੱਚ ਆ ਕੇ ਤੁਸੀਂ ਉਹ ਚੀਜ਼ਾਂ ਸਿੱਖ ਕੇ ਤੁਸੀਂ YouTube, Instagram, Facebook, Telegram ਤੋਂ ਯਾਨੀ ਕਿ ਸੋਸ਼ਲ ਮੀਡੀਆ ਤੋਂ ਤੁਸੀਂ ਘਰੇ ਬੈਠੇ ਹੀ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਜੀ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਕੋਲੋਂ ਤੁਸੀਂ ਪੁੱਛ ਸਕਦੇ ਹੋ ਜਿਹੜੀ ਸਾਡੀ ਆਉਣ ਵਾਲੀ ਵਰਕਸ਼ਾਪ ਆ ਉਹ ਕਦੋਂ ਤੇ ਕਿੰਨੀ ਤਰੀਕ ਨੂੰ ਜਲੰਧਰ ਸ਼ਹਿਰ ਦੇ ਵਿੱਚ ਹੋ ਰਹੀ ਹੈ ਜੀ। ਸੋ ਦੋਸਤੋ, ਅਗਰ ਤੁਸੀਂ ਮੇਰੀ ਆਉਣ ਵਾਲੀ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਬਹੁਤ ਵਧੀਆ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅਗਰ ਤੁਸੀਂ ਮੇਰੀ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰਕੇ ਤੁਸੀਂ ਸਾਡੀ ਟੀਮ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।